ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਆਪਾਂ ਧਰੇ ਹੋਏ ਸੀਗੇ ਜੀ ਛੋਲੇ ਉਬਲਣੇ, ਚਿੱਟੇ ਛੋਲੇ, ਵਾਈਟ ਚਨੇ। ਥੋੜ੍ਹਾ ਜਿਹਾ ਲੂਣ ਪਾਇਆ ਸੀ, ਦੋ ਚੁਟਕੀਆਂ ਮਿੱਠੇ ਸੋਡੇ ਦੀਆਂ ਪਾ ਕੇ ਆਪਾਂ ਉਬਲਣ ਲਈ ਧਰ ਦਿੱਤੇ ਸੀ। ਤੇ ਇੱਧਰ ਦੂਸਰੀ ਸਾਈਡ ਧਰਿਆ ਹੋਇਆ ਜੀ ਦੁੱਧ ਆਪਣਾ ਉਬਾਲੀ ਆਉਣ ਲਈ। ਛੋਲੇ ਪਹਿਲਾਂ ਭਿਉਂਤੇ ਨਹੀਂ ਸੀਗੇ ਜੀ, ਟਾਈਮ ਤੇ ਸਲਾਹ ਬਣ ਗਈ ਵੀ ਅੱਜ ਇਹ ਬਣਾ ਲੈਂਦੇ ਹਾਂ, ਤਾਂ ਕਰਕੇ ਆਪਾਂ ਮਿੱਠਾ ਸੋਡਾ ਪਾ ਕੇ ਉਬਾਲ ਰਹੇ ਹਾਂ ਜੀ ਇਹਨਾਂ ਨੂੰ, ਜਲਦੀ ਸੌਫਟ ਹੋ ਜਾਣਗੇ। ਜੇ ਭਿਉਂਤੇ ਹੋਣ ਫਿਰ ਤਾਂ ਇੰਨਾ ਟਾਈਮ ਲੱਗਦਾ ਨਹੀਂ ਹੈਗਾ ਜੀ ਇਹਨਾਂ ਨੂੰ, ਉਬਲਣ ਨੂੰ ਨਹੀਂ ਲੱਗਦਾ ਤੇ ਨਾ ਮਿੱਠਾ ਸੋਡਾ ਪਾਉਣ ਦੀ ਲੋੜ ਹੈ, ਫਿਰ ਤਾਂ ਬਹੁਤ ਵਧੀਆ ਬਣ ਜਾਂਦੇ ਨੇ। ਇੱਧਰ ਦੁੱਧ ਨੂੰ ਉਬਾਲੀ ਆ ਗਈ ਜੀ ਆਪਣੀ, ਗੈਸ ਕਰ ਦਾਂਗੇ ਬੰਦ। ਇਹ ਅੱਜ ਆਈ ਹੈ ਜੀ ਮੇਰੀ ਨਣਦ, ਨਣਦ ਤੇ ਗੁੜੀਆ ਦੋਨੇ ਜਾਣੀਆਂ ਆਈਆਂ ਨੇ। ਇਹ ਗੈਸ ਬੰਦ ਕਰਤਾ ਜੀ ਆਪਾਂ ਦੁੱਧ ਵਾਲਾ, ਤੇ ਛੋਲਿਆਂ ਵਾਲਾ ਵੀ ਬੰਦ ਕਰ ਦਾਂਗੇ ਜੀ। ਅੱਧਾ ਘੰਟਾ ਹੋ ਗਿਆ ਸੀ ਉਹਨਾਂ ਨੂੰ ਉਬਲਦਿਆਂ ਨੂੰ। ਥੋੜ੍ਹਾ ਜਿਹਾ ਆਪਾਂ ਚੁੱਲ੍ਹੇ ਤੇ ਸੇਕ ਵੱਧ ਲਵਾ ਲਾਂਗੇ ਤੜਕਾ ਲਾਉਣ ਤੋਂ ਬਾਅਦ। ਵੈਸੇ ਤਾਂ ਇਹ ਚਿੱਟੇ ਛੋਲੇ ਤਾਂ ਜਲਦੀ ਬਣ ਜਾਂਦੇ ਨੇ ਜੀ, ਕਾਲਿਆਂ ਨੂੰ ਟਾਈਮ ਲੱਗਦਾ ਹੁੰਦਾ ਥੋੜ੍ਹਾ ਜਿਹਾ। ਇੱਧਰ ਆਪਾਂ ਚੁੱਲ੍ਹੇ ਤੇ ਅੱਗ ਮਚਾ ਲਈ ਹੈ ਜੀ। ਦੁੱਧ ਨੂੰ ਉਬਾਲੀ ਦੇਣ ਤੋਂ ਬਾਅਦ ਜੀ ਪਹਿਲਾਂ ਧਾਰਾਂ ਚੋਣ ਚਲੀ ਗਏ ਸੀ, ਉਸ ਤੋਂ ਬਾਅਦ ਆ ਕੇ ਲਾ ਰਹੀ ਹਾਂ ਜੀ ਇਹ ਤੜਕਾ। ਤੇਲ ਪਾ ਲਿਆ ਸੀ ਆਪਾਂ, ਜੀਰਾ ਪਾ ਲਿਆ ਤੇ ਇਹ ਸਾਰਾ ਮਸਾਲਾ ਆਪਾਂ ਮਿਕਸ ਕਰਕੇ ਪੀਸ ਲਿਆ ਸੀ। ਪਿਆਜ਼, ਲਸਣ, ਅਦਰਕ ਤੇ ਟਮਾਟਰ ਇਕੱਠਾ ਹੀ ਕਰ ਲਿਆ ਸੀਗਾ। ਇਹਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਸੇਕ ਲਵਾ ਲਵਾਂਗੇ ਜੀ, ਭੁੰਨਾਂਗੇ ਚੰਗੀ ਤਰ੍ਹਾਂ ਇਹਨੂੰ। ਚੁੱਲ੍ਹੇ ਦੇ ਉੱਤੇ ਜਲਦੀ ਬਣ ਜਾਂਦੀ ਹੈ ਜੀ ਇਹ ਸਬਜ਼ੀ, ਤੇ ਗੈਸ ਤੇ ਟਾਈਮ ਬਹੁਤ ਲੱਗਦਾ ਹੈ ਤੇ ਗੈਸ ਵੀ ਬਹੁਤ ਲੱਗਦਾ ਜੀ ਫਿਰ, ਤਾਂ ਕਰਕੇ ਮੈਂ ਚੁੱਲ੍ਹੇ ਤੇ ਹੀ ਬਣਾਉਂਦੀ ਹੁੰਦੀ ਹਾਂ ਕੁੱਕਰ ਦਾਲ ਸਬਜ਼ੀ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਿੰਦੇ ਹਾਂ ਜੀ, ਕੌਲਾ ਧੋ ਕੇ ਚੰਗੀ ਤਰ੍ਹਾਂ ਮਸਾਲਾ ਪੱਕ ਜੂਗਾ ਆਪਣਾ। ਦੋ ਇਹਦੇ ਵਿੱਚ ਅੱਜ ਪਾਵਾਂਗੇ ਜੀ ਆਲੂ ਆਪਾਂ। ਕਈ ਵਾਰੀ ਆਲੂ ਪਾ ਲੈਂਦੇ ਹਾਂ, ਕਦੇ ਨਹੀਂ ਜੀ ਪਾਉਂਦੇ ਹੈਗੇ ਜੀ। ਬਿਲਕੁਲ ਬਰੀਕ ਕੱਟ ਕੇ ਆਲੂ ਪਾ ਦਾਂਗੇ ਆਪਾਂ, ਜਾਂ ਫਿਰ ਸਾਬਤੇ ਪਾ ਦਿੰਦੇ ਹੁੰਦੇ ਹਾਂ ਜੀ ਛਿੱਲ ਕੇ, ਉਹਨਾਂ ਨੂੰ ਭੰਨ ਦਿੰਦੇ ਹਾਂ ਬਾਅਦ ਦੇ ਵਿੱਚ। ਇਹ ਆਪਾਂ ਲੈ ਲਿਆ ਜੀ ਪਾਣੀ।
ਜਿੰਨੀ ਕੁ ਜ਼ਰੂਰਤ ਹੋਊਗੀ ਆਪਾਂ ਪਾਵਾਂਗੇ। ਕੁਛ ਛੋਲਿਆਂ ਦੇ ਵਿੱਚ ਵੀ ਹੈਗਾ ਜੀ ਪਾਣੀ ਥੋੜ੍ਹਾ ਜਿਹਾ। ਛੋਲੇ ਧੋ ਕੇ ਆਪਾਂ ਚੰਗੀ ਤਰ੍ਹਾਂ ਫੇਰ ਉਬਾਲੇ ਸੀ ਪਾਣੀ ਪਾ ਕੇ। ਕੁਛ ਉਹ ਪਾਣੀ ਪਾ ਦਾਂਗੇ ਵਿੱਚ ਤੇ ਛਿੱਲ ਲਾਂਗੇ ਜੀ ਆਲੂ ਆਪਾਂ। ਦੋ ਆਲੂ ਲਏ ਨੇ, ਛਿੱਲ ਕੇ ਇਹਨਾਂ ਨੂੰ ਬਰੀਕ ਕੱਟ ਲਾਂਗੇ, ਫਿਰ ਧੋ ਕੇ ਚੰਗੀ ਤਰ੍ਹਾਂ ਫਿਰ ਪਾਵਾਂਗੇ ਜੀ ਵਿੱਚ। ਚੁੱਲ੍ਹੇ ਤੇ ਬਸ ਘੋਲੇ ਹੋ ਜਾਂਦੇ ਆ ਜੀ, ਵੀ ਬਾਹਰ ਕਿੱਥੇ ਸਮਾਨ ਲੈ ਕੇ ਜਾਵਾਂਗੇ, ਅੰਦਰ ਹੀ ਲਾ ਦਿੰਦੇ ਆ ਤੜਕਾ। ਟਾਈਮ ਤਾਂ ਬਹੁਤ ਘੱਟ ਲੱਗਦਾ ਚੁੱਲ੍ਹੇ ਤੇ ਚੀਜ਼ ਬਣਨ ਨੂੰ, ਤੇ ਇੱਕ ਗਰਮੀ ਕਰਕੇ ਹੋ ਜਾਂਦਾ ਜੀ ਵੀ ਕਿੱਥੇ ਸੇਕ ਕੋਲੇ ਬੈਠਾਂਗੇ, ਅੱਗ ਮਚਾਵਾਂਗੇ, ਗੈਸ ਤੇ ਤੜਕਾ ਲਾ ਦਿੰਦੇ ਆ। ਪਰ ਅੰਦਰ ਵੀ ਬਹੁਤ ਗਰਮੀ ਹੋ ਜਾਂਦੀ ਹੈ ਜੀ, ਅੰਦਰ ਬੰਦ ਰਸੋਈਆਂ ਨੇ ਆਪਣੀਆਂ, ਤਾਂ ਕਰਕੇ ਅੰਦਰ ਗਰਮੈਸ਼ ਜ਼ਿਆਦਾ ਹੋ ਜਾਂਦੀ ਹੈ ਚੁੱਲ੍ਹੇ ਨਾਲੋਂ। ਚੁੱਲ੍ਹਾ ਹਜੇ ਖੁੱਲ੍ਹੇ 'ਚ ਹੁੰਦਾ ਜੀ ਆਪਣਾ, ਹਵਾ ਲੱਗਦੀ ਹੈ ਥੋੜ੍ਹੀ ਬਹੁਤੀ। ਇਹਦੇ ਵਿੱਚ ਆਪਾਂ ਛੋਲੇ ਚੱਕ ਲਿਆਂਦੇ ਨੇ ਜੀ ਕੋਲੇ ਤੇ ਪਾਣੀ ਲੈ ਲਿਆ। ਕੁਛ ਲੂਣ ਆਪਾਂ ਛੋਲਿਆਂ 'ਚ ਪਾਇਆ ਸੀ ਉਬਾਲਣ ਲੱਗੇ, ਤੇ ਜਿੰਨਾ ਕੁ ਘੱਟ ਹੋਊਗਾ ਆਪਾਂ ਹੋਰ ਪਾ ਦਾਂਗੇ ਹੁਣ ਤੜਕੇ ਦੇ ਵਿੱਚ। ਅੱਜ ਆਪਾਂ ਇਹਦੇ ਵਿੱਚ ਕਲਰ ਲਈ ਕੋਈ ਚੀਜ਼ ਨਹੀਂ ਪਾਉਂਦੇ ਜੀ, ਬਸ ਸਿੰਪਲ ਹੀ ਬਣਾਵਾਂਗੇ। ਇਹ ਸਿੰਪਲ ਜੀ ਮੈਨੂੰ ਵੱਧ ਵਧੀਆ ਲੱਗਦੀ ਹੈ ਜੀ, ਕਲਰ ਵਾਲੀ ਹਜੇ ਕਾਲੀ ਜਿਹੀ ਹੋ ਜਾਂਦੀ ਹੈ, ਉਹ ਘੱਟ ਵਧੀਆ ਲੱਗਦੀ ਹੈ। ਆਪਣਾ ਆਪਣਾ ਟੇਸਟ ਹੁੰਦਾ ਜੀ ਸਾਰਿਆਂ ਦਾ, ਉਹ ਦੇਖਣ ਨੂੰ ਥੋੜ੍ਹੀ ਜਿਹੀ ਘੱਟ ਵਧੀਆ ਲੱਗਦੀ ਹੈ ਜੀ। ਕਦੇ ਹੀ ਪਾਉਂਦੀ ਹੁੰਦੀ ਹਾਂ ਜੀ ਕਲਰ ਤਾਂ ਮੈਂ, ਸਿੰਪਲ ਹੀ ਬਣਾਉਂਦੀ ਹੁੰਦੀ ਹਾਂ। ਇਹ ਆਲੂ ਆਪਾਂ ਛਿੱਲ ਲਏ ਨੇ ਜੀ, ਕੱਟ ਲਾਂਗੇ ਇਹਨਾਂ ਨੂੰ। ਪਹਿਲਾਂ ਆਪਾਂ ਅੱਗ ਹੋਰ ਤੇਜ਼ ਕਰ ਦਈਏ ਜੀ, ਤੇਜ਼ ਅੱਗ ਦੇ ਉੱਤੇ ਹੀ ਵਧੀਆ ਬਣੂਗੀ ਇਹਦਾ ਸਬਜ਼ੀ ਆਪਣੀ। ਤੇ ਫਿਰ ਟਾਈਮ ਵੀ ਲੱਗ ਜਾਣਾ ਸੀਗਾ ਜੀ, ਜੇ ਸੇਕ ਆਪਾਂ ਘੱਟ ਰੱਖਦੇ ਹਾਂ। ਇਹਨੂੰ ਥੋੜ੍ਹਾ ਜਿਹਾ ਰਿੱਝਣ ਨੂੰ ਟਾਈਮ ਲੱਗ ਜਾਂਦਾ, ਤਾਂ ਕਰਕੇ ਅੱਗ ਆਪਾਂ ਤੇਜ਼ ਹੀ ਕਰ ਦਿੱਤੀ ਸੀ। ਹੋਰ ਕੰਮ ਆਪਣੇ ਸਾਰੇ ਹੋਏ ਹੋਏ ਨੇ ਜੀ। ਆਟਾ ਆਪਾਂ ਗੁੰਨ੍ਹ ਕੇ ਰੱਖ ਲਿਆ। ਆਟਾ ਗੁੰਨ੍ਹਿਆ ਜੀ ਆਪਾਂ ਪੂਰੀਆਂ ਲਈ, ਲੂਣ ਪਾ ਕੇ ਅਜਵਾਇਣ ਪਾ ਲਈ ਸੀ ਵਿੱਚ ਆਟੇ ਦੇ, ਉਹ ਗੁੰਨ੍ਹ ਕੇ ਰੱਖ ਲਿਆ ਆਪਾਂ। ਦਹੀਂ ਪਾ ਲਿਆ ਸੀ ਥੋੜ੍ਹਾ ਜਿਹਾ ਤੇ ਇੱਕ ਚੁਟਕੀ ਪਾਈ ਸੀ ਮਿੱਠੇ ਸੋਡੇ ਦੀ। ਉਹਦੀ ਆਪਾਂ ਵੀਡੀਓ ਨਹੀਂ ਬਣਾਈ ਸੀ, ਜਲਦੀ ਜਲਦੀ ਚ ਗੁੰਨ੍ਹਤਾ ਆਟਾ ਬਸ, ਤੇ ਇਹ ਵੀ ਵੀਡੀਓ ਫਿਰ ਲੰਬੀ ਹੁੰਦੀ ਸੀ ਤੇ ਉਹਨਾਂ ਨੂੰ ਬਣਾਉਣ ਨੂੰ ਵੀ ਹਨੇਰਾ ਹੋ ਜਾਣਾ ਸੀਗਾ ਪੂਰੀਆਂ ਨੂੰ, ਤਾਂ ਕਰਕੇ ਆਪਾਂ ਇਹਦੇ ਵਿੱਚ ਐਡ ਨਹੀਂ ਕਰੀ ਜੀ। ਅਗਲੀ ਵੀਡੀਓ ਦੇ ਵਿੱਚ ਐਡ ਕਰ ਲਾਂਗੇ। ਇਹ ਅੱਜ ਦਾ ਬਲੌਗ ਆਪਾਂ ਜਿੱਥੋਂ ਖਤਮ ਕਰਾਂਗੇ ਜੀ, ਉੱਥੋਂ ਹੀ ਅਗਲਾ ਸਟਾਰਟ ਕਰ ਲਾਂਗੇ।
ਇੱਕ ਦੋ ਬਲੌਗ ਐਕਸਟਰਾ ਬਣੇ ਹੁੰਦੇ ਨੇ ਤਾਂ ਕੋਈ ਔਖਾ ਨਹੀਂ ਹੁੰਦਾ ਹੈਗਾ ਜੀ। ਜਿਹੜਾ ਆਪਾਂ ਡੇਲੀ ਉਸੇ ਦਿਨ ਬਣਾ ਕੇ ਉਸੇ ਦਿਨ ਅਪਲੋਡ ਕਰਨਾ, ਉਹ ਥੋੜ੍ਹਾ ਜਿਹਾ ਔਖਾ ਹੁੰਦਾ। ਕਈ ਵਾਰੀ ਕੋਈ ਤੇ ਜਾਣਾ ਆਉਣਾ ਪੈ ਜਾਂਦਾ ਜੀ, ਜਾਂ ਕੋਈ ਆ ਜਾਂਦਾ, ਫਿਰ ਨਹੀਂ ਬਣਦਾ, ਫਿਰ ਮਿਸ ਹੋ ਜਾਂਦੀ ਹੈ ਵੀਡੀਓ। ਜੇ ਐਕਸਟਰਾ ਹੁੰਦੇ ਨੇ ਆਪਣੇ ਕੋਲੇ, ਫਿਰ ਉਹ ਪਾਇਆ ਜਾਂਦਾ ਜੀ। ਜੇ ਦਿਨ ਨੂੰ ਅਪਲੋਡ ਕਰਕੇ ਰੱਖ ਦਿੰਦੇ ਜੀ, ਉਹ ਸੌਖਾ ਰਹਿੰਦਾ। ਜਦੋਂ ਦਿਨ ਨੂੰ ਵਿਹਲ ਹੁੰਦੀ ਹੈ, ਜੇ ਬਣਿਆ ਹੁੰਦਾ ਪਹਿਲਾਂ ਬਲੌਗ ਆਪਣੇ ਕੋਲੇ, ਉਹਨੂੰ ਸੈੱਟ ਕਰਕੇ ਆਪਾਂ ਟਾਈਮ ਲਾ ਕੇ ਰੱਖ ਦਿੰਦੀ ਹੁੰਦੀ ਹਾਂ ਜੀ, ਜਿੰਨੇ ਟਾਈਮ 'ਤੇ ਆਪਾਂ ਅਪਲੋਡ ਕਰਨੀ ਹੈ ਵੀਡੀਓ। ਅਤੇ ਸ਼ਾਮ ਨੂੰ ਕੰਮ ਵੀ ਵੱਧ ਹੁੰਦੇ ਨੇ ਜਿਸ ਟਾਈਮ ਆਪਣੀ ਵੀਡੀਓ ਆਉਂਦੀ ਹੈ ਜੀ, ਫਿਰ ਕੋਈ ਔਖਾ ਨਹੀਂ ਹੁੰਦਾ ਜੇ ਦਿਨ ਨੂੰ ਆਪਾਂ ਕਰਕੇ ਰੱਖ ਦਈਏ ਜੀ। ਇੱਕ ਦੋ ਬਲੌਗ ਆਪਾਂ ਹੁਣ ਐਕਸਟਰਾ ਬਣਾ ਕੇ ਰੱਖਦੇ ਹਾਂ ਜੀ, ਤਾਂ ਕਰਕੇ ਵੀ ਕੋਈ ਔਖਾ ਨਾ ਹੋਵੇ। ਉਧਰ ਆਪਣਾ ਮਸਾਲਾ ਭੁੱਜੂਗਾ ਜੀ ਜਿੰਨੇ ਟਾਈਮ ਦੇ ਵਿੱਚ, ਓਨੇ ਟਾਈਮ ਦੇ ਵਿੱਚ ਆਪਾਂ ਇੱਧਰੋਂ ਕੱਪੜੇ ਕੱਢ ਦਿੰਦੇ ਹਾਂ। ਗਰਦ ਜਿਹੀ ਵਾਲੇ ਹੁੰਦੇ ਨੇ ਜੀ ਅੱਜ ਕੱਲ੍ਹ, ਕੋਈ ਜ਼ਿਆਦਾ ਮੈਲੇ ਤਾਂ ਹੁੰਦੇ ਨਹੀਂ। ਇਹ ਕੰਡ ਜਿਹੀ ਦਾ ਮੌਸਮ ਕਰਕੇ ਥੋੜ੍ਹੇ ਜਿਹੇ ਨਾਲ ਹੀ ਮੈਲੇ ਜਿਹੇ ਹੋ ਜਾਂਦੇ ਨੇ ਅਤੇ ਕੰਡ ਜਿਹੀ ਲੜਨ ਲੱਗ ਜਾਂਦੀ ਹੈ। ਥੋੜ੍ਹਾ ਥੋੜ੍ਹਾ ਟਾਈਮ ਪਾ ਕੇ ਕੱਢੇ ਹੁੰਦੇ ਨੇ, ਇਹਨਾਂ ਨੂੰ ਆਪਾਂ ਪਾਣੀ 'ਚ ਹੀ ਕੱਢ ਦਾਂਗੇ। ਅੱਜ ਹੋ ਵੀ ਇੱਕ ਵੇਲਾ ਗਿਆ ਸੀਗਾ ਜੀ, ਤਾਂ ਕਰਕੇ ਦਿਨ ਨੂੰ ਆਪਾਂ ਨੂੰ ਕਿਤੇ ਜਾਣਾ ਪੈ ਗਿਆ ਸੀ, ਉਹਦੇ ਕਰਕੇ ਸਵੇਰੇ ਨਹੀਂ ਧੋਤੇ ਸੀ ਆਪਾਂ, ਇਸ ਕਰਕੇ ਹੁਣ ਧੋ ਰਹੇ ਹਾਂ। ਪਾਣੀ ਥਈਏ ਕੱਢਣ ਵਾਲੇ ਸੀਗੇ ਜੀ ਕੱਪੜੇ ਆਪਾਂ, ਹੈ ਵੀ ਥੋੜ੍ਹੇ ਸੀ। ਅੱਜ ਕਿਤੇ ਜਾਣ ਕਰਕੇ ਨਹੀਂ ਧੋਤੇ ਗਏ ਸਵੇਰੇ, ਤੇ ਹੁਣ ਸ਼ਾਮ ਨੂੰ ਧੋਤੇ ਨੇ। ਕੱਲ੍ਹ ਨੂੰ ਵੀ ਨਹੀਂ ਧੋਣੇ ਜੀ, ਤਾਂ ਕਰਕੇ ਹੁਣ ਮਸ਼ੀਨ ਚਲਾਈ ਸੀ ਆਪਾਂ। ਕੱਲ੍ਹ ਨੂੰ ਜੀ ਆਪਣੇ ਮਿੱਟੀ ਨਿਕਲਦੀ ਹੈ, ਮੱਥਾ ਟੇਕਦੇ ਹੁੰਦੇ ਬਾਬਿਆਂ ਦੇ 6 ਮਹੀਨਿਆਂ ਬਾਅਦ, ਉਹਦੇ ਕਰਕੇ ਫਿਰ ਕੱਪੜੇ ਉਸ ਦਿਨ ਧੋਂਦੇ ਨਹੀਂ ਹੁੰਦੇ। ਇਹ ਆਪਾਂ ਅੱਜ ਧੋ ਦਿੱਤੇ ਨੇ ਜੀ, ਫਿਰ ਪਰਸੋਂ ਨੂੰ ਧੋਵਾਂਗੇ, ਕੱਲ੍ਹ ਦਾ ਦਿਨ ਫਿਰ ਨਹੀਂ ਧੋਂਦੇ। ਘਰ ਪਾਉਣ ਵਾਲੇ ਹੁੰਦੇ ਨੇ ਜੀ, ਹੋਰ ਤਾਂ ਕੋਈ ਨਹੀਂ ਹੈਗੇ। ਤੇ ਹਜੇ ਗਰਦ ਦਾ ਸੀਜ਼ਨ ਚੱਲ ਰਿਹਾ ਜੀ ਕਣਕ ਦਾ, ਘਰ ਵਗੈਰਾ ਵੀ ਨਹੀਂ ਝਾੜਿਆ ਆਪਾਂ। ਗਰਦ ਦਾ ਸੀਜ਼ਨ ਲੰਘੇ ਤੋਂ ਫੇਰ ਘਰ ਝਾੜਾਂਗੇ, ਸਾਫ਼ ਕਰਾਂਗੇ ਤੇ ਬੈੱਡ ਸੀਟਾਂ ਵਗੈਰਾ ਵੀ ਫੇਰ ਧੋਵਾਂਗੇ। ਇੱਕ ਵਾਰੀ ਆਪਾਂ ਧੋ ਲਈਆਂ ਸੀ, ਹੁਣ ਸੀਜ਼ਨ ਲੰਘੇ ਤੋਂ ਬਾਅਦ ਫੇਰ ਧੋਵਾਂਗੇ ਦੁਬਾਰੇ। ਜਿਹੜੇ ਕਮਰੇ 'ਚ ਪੈਂਦੇ ਆ ਬੈੱਡ ਸੀਟ ਵਗੈਰਾ, ਉਹੀ ਜ਼ਿਆਦਾ ਮੈਲੀਆਂ ਹੁੰਦੀਆਂ, ਧੋਣ ਵਾਲੀਆਂ ਜਲਦੀ। ਦੂਸਰੇ ਕਮਰੇ 'ਚ ਤਾਂ ਕੋਈ ਜਾਂਦਾ ਨਹੀਂ ਹੈਗਾ ਜੀ, ਝਾੜ ਕੇ ਉੱਕਣੀ ਵਸਾ ਦਿੰਦੇ ਆ, ਉਹ ਥੋੜ੍ਹਾ ਜਿਹਾ ਵੱਧ ਦਿਨ ਕੱਢ ਦਿੰਦੀਆਂ ਨੇ, ਜਿੱਥੇ ਹਰ ਟਾਈਮ ਬੈਠਣਾ। ਹੁਣ ਇੱਕ ਗਰਮੀ ਹੋ ਗਈ ਜੀ ਏਸੀ ਵਾਲੇ ਕਮਰੇ ਕਰਕੇ, ਸਾਰੇ ਏਸੀ 'ਚ ਬਹਿੰਦੇ ਨੇ।
ਅੱਜ ਤਾਂ ਐਡੀਟਿੰਗ ਵੀ ਮਸਾਂ ਹੀ ਹੋ ਰਹੀ ਜੀ, ਵਿੱਚ ਫੋਨ ਆ ਜਾਂਦਾ, ਕਈ ਵਾਰੀ ਕੱਟ ਗਈ। ਬਹੁਤ ਟਾਈਮ ਲੱਗ ਗਿਆ ਵੀਡੀਓ ਦੀ ਐਡੀਟਿੰਗ ਕਰਨ ਨੂੰ। ਲਓ ਜੀ, ਇਹ ਧੋ ਕੇ ਕੱਪੜੇ ਹੁਣ ਆਪਾਂ ਆਥਣ ਹੋ ਗਿਆ ਜੀ ਇੱਕ ਵੇਲਾ ਹੀ, ਅੰਦਰ ਹੀ ਪਾ ਦਾਂਗੇ। ਜੇ ਹੁਣ ਬਾਹਰ ਹੀ ਪਾਵਾਂਗੇ ਤਾਰ ਤੇ, ਥੋੜ੍ਹੇ ਟਾਈਮ ਨੂੰ ਫੇਰ ਚੱਕਣੇ ਪੈਣਗੇ। ਹੁਣ ਤਾਂ ਅੰਦਰ ਵੀ ਸੁੱਕ ਜਾਂਦੇ ਨੇ ਜੀ, ਥੋੜ੍ਹਾ ਟਾਈਮ ਆਪਾਂ ਪੱਖਾ ਲਾ ਦਾਂਗੇ। ਪਤਲੇ ਕੱਪੜੇ ਨੇ, ਕਿਹੜਾ ਮੋਟੇ ਨੇ। ਅੱਧਾ ਕੁ ਘੰਟਾ ਪੱਖਾ ਲਾ ਦਾਂਗੇ, ਪੱਖੇ ਦੀ ਹਵਾ ਨਾਲ ਇਹਨਾਂ 'ਚੋਂ ਹਵਾ ਜੀ ਨਿਕਲ ਜੂ, ਉਹਦੇ ਨਾਲ ਹੀ ਸੁੱਕ ਜਾਣਗੇ। ਕੁਛ ਐਂ ਸੀਗਾ ਜੀ, ਇਹ ਵੇਲੇ ਕੰਮ ਬਹੁਤ ਨੇ ਹਜੇ, ਤਾਂ ਕਰਕੇ ਵੀ ਤਾਰ ਤੇ ਪਾਵਾਂਗੇ, ਬਿੰਦ ਕੁ ਨੂੰ ਫੇਰ ਲਾਹਾਂਗੇ, ਉਹਦੇ ਕਰਕੇ ਮੈਂ ਅੰਦਰ ਹੀ ਪਾ ਦਿੱਤੇ ਨੇ। ਜਿੰਨੇ ਟਾਈਮ 'ਚ ਆਪਾਂ ਕੱਪੜੇ ਕੱਢ ਲਏ ਜੀ, ਉੱਧਰ ਆਪਣਾ ਤੜਕਾ ਭੁੱਜ ਗਿਆ ਹੋਊਗਾ, ਉਹਦੇ ਵਿੱਚ ਲੂਣ ਮਿਰਚ ਪਾ ਦਾਂਗੇ। ਦੋਨੇ ਕੰਮ ਇਕੱਠੇ ਹੋ ਗਏ। ਇੱਥੇ ਮਸ਼ੀਨ ਆਪਣੀ ਚੁੱਲ੍ਹੇ ਕੋਲ ਹੀ ਇੱਧਰਲੀ ਸਾਈਡ ਜੀ। ਲਓ ਜੀ, ਦੇਖਦੇ ਹਾਂ ਹੁਣ ਆਪਾਂ ਤੜਕਾ। ਥੋੜ੍ਹਾ ਜਿਹਾ ਪਾਣੀ ਪਾਉਣ ਕਰਕੇ ਟਾਈਮ 'ਚ ਭੁੱਜਿਆ ਜੀ। ਜੇ ਪਾਣੀ ਨਹੀਂ ਪਾਉਂਦੇ ਆਪਾਂ, ਫਿਰ ਜਲਦੀ ਭੁੱਜ ਜਾਂਦਾ। ਇਹ ਪਾ ਦਾਂਗੇ ਜੀ ਨੂਣ, ਥੋੜ੍ਹਾ ਜਿਹਾ ਪਾਵਾਂਗੇ ਨੂਣ ਆਪਾਂ, ਮਿਰਚ, ਹਲਦੀ। ਆਲੂ ਕੱਟ ਕੇ ਆਪਾਂ ਧੋ ਕੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਰੱਖ ਲਏ ਸੀ। ਲੂਣ, ਮਿਰਚ, ਹਲਦੀ ਤਿੰਨੇ ਚੀਜ਼ਾਂ ਪਾਈਆਂ ਨੇ, ਹੋਰ ਕੁਛ ਮਸਾਲਾ ਨਹੀਂ ਪਾਇਆ ਜੀ ਇਹਦੇ ਵਿੱਚ ਆਪਾਂ। ਚਨਾ ਮਸਾਲਾ ਹੈ ਨਹੀਂਗਾ ਆਪਣੇ ਕੋਲ, ਲਿਆਂਦਾ ਨਹੀਂ ਹੈਗਾ ਜੀ ਇਸ ਵਾਰ ਹਜੇ। ਤੇ ਜੇ ਬਾਅਦ ਦੇ ਵਿੱਚ ਜ਼ਰੂਰਤ ਪਈ ਤਾਂ ਗਰਮ ਮਸਾਲਾ ਪਾਵਾਂਗੇ। ਇਹ ਪਾਣੀ ਪਾ ਲਾਂਗੇ ਆਪਾਂ ਮਸਾਲੇ ਦੇ ਵਿੱਚ। ਥੋੜ੍ਹਾ ਜਿਹਾ ਪਹਿਲਾਂ ਪਾਣੀ ਪਾਇਆ, ਇਹਨੂੰ ਭੁੰਨ ਲਾਂਗੇ, ਫੇਰ ਢੱਕ ਦਾਂਗੇ ਥੋੜ੍ਹਾ ਟਾਈਮ ਆਪਾਂ। ਜਦੋਂ ਤੇਲ ਛੱਡਤਾ ਮਸਾਲੇ ਨੇ, ਫੇਰ ਇਹ ਪਾਵਾਂਗੇ ਜੀ ਛੋਲੇ ਤੇ ਆਲੂ। ਆਰਾਮ ਨਾਲ ਕੋਈ ਚੀਜ਼ ਬਣਾਉਂਦੇ ਆ ਜੀ, ਪਿਆਰ ਨਾਲ ਬਣਾਉਂਦੇ ਆ, ਉਹਦਾ ਟੇਸਟ ਦੁੱਗਣਾ ਹੋ ਜਾਂਦਾ ਹੈ। ਜੇ ਆਪਾਂ ਖਿੱਚ ਕੇ ਬਣਾਵਾਂਗੇ ਤਾਂ ਚੀਜ਼ ਵੀ ਸਵਾਦ ਨਹੀਂ ਬਣਦੀ ਜੀ, ਤੇ ਖਾਣ ਵਾਲਿਆਂ ਤੇ ਵੀ ਉਹੋ ਜਿਹਾ ਅਸਰ ਹੁੰਦਾ। ਪਿਆਰ ਨਾਲ ਚੀਜ਼ ਬਣਾਈ ਹੋਈ ਵਧੀਆ ਹੁੰਦੀ ਹੈ ਜੀ, ਤੇ ਅਸਰ ਵੀ ਵਧੀਆ ਹੁੰਦਾ ਉਹਦਾ। ਕੰਮ ਤਾਂ ਆਪਾਂ ਕਰਨਾ ਹੀ ਹੈ ਜੀ, ਪਿਆਰ ਨਾਲ ਕਰ ਲਾਂਗੇ ਉਹ ਵਧੀਆ। ਲਓ ਜੀ, ਇਹ ਸਮਾਨ ਆਪਾਂ ਚੱਕ ਦਿੰਦੇ ਹਾਂ ਵਾਧੂ ਇੱਥੋਂ, ਅੰਦਰ ਧਰ ਆਵਾਂਗੇ ਜੀ ਨਾਲ ਦੀ ਨਾਲ ਸਮਾਨ। ਇਹ ਅੱਗ ਆਪਾਂ ਹੋਰ ਤੇਜ਼ ਕਰ ਦਿੱਤੀ ਸੀ। ਹੁਣ ਇਹ ਪਾ ਦਾਂਗੇ ਜੀ ਇਹਦੇ ਵਿੱਚ। ਤੜਕਾ ਚੰਗੀ ਤਰ੍ਹਾਂ ਭੁੱਜ ਗਿਆ ਸੀ ਆਪਣਾ, ਤੇਲ ਛੱਡ ਦਿੱਤਾ ਉਹਨੇ। ਇਹਨਾਂ ਦੇ ਵਿੱਚ ਥੋੜ੍ਹਾ ਹੀ ਪਾਣੀ ਸੀਗਾ, ਜ਼ਿਆਦਾ ਨਹੀਂ, ਗਲਾਸ ਕੁ ਪਾਣੀ ਦਾ ਸੀਗਾ ਛੋਲਿਆਂ 'ਚ। ਤੇ ਨਾਲ ਆਪਾਂ ਇਹ ਕੌਲੇ ਵਾਲਾ ਪਾਣੀ ਪਾ ਦਾਂਗੇ।
ਰਿੱਝੀ ਜਾਊਗੀ ਜੀ ਸਬਜ਼ੀ ਪਈ ਹੁਣ। ਜਿੰਨੇ ਟਾਈਮ ਦੇ ਵਿੱਚ ਆਪਾਂ ਮੱਝਾਂ ਨੂੰ ਕੱਖ ਵਗੈਰਾ ਪਾ ਕੇ ਆਵਾਂਗੇ ਜੀ, ਕੋਈ ਹੋਰ ਕੰਮ ਕਰਾਂਗੇ, ਜਦ ਤੱਕ ਆਪਣੀ ਸਬਜ਼ੀ ਆਰਾਮ ਨਾਲ ਬਣ ਜਾਣੀ ਹੈ। ਆਟਾ ਆਪਾਂ ਗੁੰਨ ਕੇ ਰੱਖ ਦਿੱਤਾ, ਨਾਲ ਦੀ ਨਾਲ ਬਣਾ ਕੇ ਤੇ ਨਾਲ ਹੀ ਖਾ ਲਾਂਗੇ ਜੀ। ਪਾਣੀ ਵੀ ਪਾ ਲਿਆ ਜੀ, ਹੁਣ ਇਹਨੂੰ ਆਪਾਂ ਢੱਕ ਦਾਂਗੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਇੰਨਾ ਪਿਆਰ ਦਿੰਦੇ ਹੋ ਜੀ ਸਾਰੇ, ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਲਓ ਜੀ, ਆਪਣੀ ਸਬਜ਼ੀ ਰਿੱਝਦੀ ਨੂੰ ਕਾਫੀ ਟਾਈਮ ਹੋ ਗਿਆ ਸੀ, ਅੱਧਾ ਪੌਣਾ ਘੰਟਾ। ਤੇ ਇਹ ਪਾਤੀ ਮੇਥੀ ਆਪਾਂ ਸੁੱਕੀ, ਅੱਧਾ ਚਮਚਾ। ਮਸਾਲਾ ਵਗੈਰਾ ਕੋਈ ਨਹੀਂ ਪਾਇਆ, ਸਿਰਫ ਮੇਥੀ ਪਾਈ ਹੈ ਜੀ ਅੱਧਾ ਚਮਚਾ। ਹੁਣ ਢੱਕ ਦਿੰਦੇ ਹਾਂ, ਥੋੜਾ ਟਾਈਮ ਹਜੇ ਹੋਰ ਪੱਕੂਗੀ ਇਹ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ।